ਸੁਰਤ 'ਚ ਵਸਾ ਕੇ ਆਪਣੇ ਨਾਲ ਲੈ ਕੇ ਜਾਇਓ। ਹਰ ਇੱਕ ਵੀਰ ਭੈਣ ਅੱਜ ਤੋਂ ਬਾਅਦ ਬਾਬਾ ਫਤਿਹ ਸਿੰਘ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਿਹੋ, ਬਾਬਾ ਫਤਿਹ ਸਿਆਂ, ਜਿਹੜੀ ਉਮੀਦ ਨਾਲ ਤੂੰ ਸ਼ਹਾਦਤ ਦਾ ਜਾਮ ਪੀਤਾ ਸੀ, ਤੇ ਉਹਨਾਂ ਬੋਲਾਂ ਨੂੰ ਅੱਲਾ ਯਾਰ ਖਾਂ ਜੋਗੀ ਨੇ ਆਪਣੀ ਰਸਨਾ ਤੋਂ, ਆਪਣੀ ਕਲਮ ਤੋਂ ਲਿਖਿਆ ਹੈ। ਸਾਹਿਬਜ਼ਾਦਿਆਂ ਨੂੰ ਕਹਿੰਦੇ, ਤੁਹਾਨੂੰ ਖਤਮ ਕਰ ਦਿਆਂਗੇ, ਮੁਕਾ ਦਿਆਂਗੇ। ਤੇ ਸਾਹਿਬਜ਼ਾਦੇ ਕਹਿੰਦੇ, ਸਾਡੇ ਸਰੀਰ ਮੁੱਕਣੇ ਆ, ਸਾਡੀ ਸੁਰਤ ਨਹੀਂ ਮੁੱਕਣੀ। ਕਹਿੰਦੇ, ਉਹ ਕਿੱਥੋਂ ਕੰਮ ਕਰੂਗੀ? ਸਾਹਿਬਜ਼ਾਦਿਆਂ ਦਾ ਉਹਨਾਂ ਦੇ ਸ਼ਬਦਾਂ ਨੂੰ ਅੱਲਾ ਯਾਰ ਖਾਂ ਜੋਗੀ ਨੇ ਲਿਖਿਆ। ਸਾਹਿਬਜ਼ਾਦੇ ਕਹਿੰਦੇ, "ہم جان دے کے اوروں کی جانیں بچا چلے، سکھی کی ہے نیوں سروں پر اٹھا چلے۔" ਸਿੱਖੀ ਦੀ ਨੀਂਹ ਆਪਣੇ ਸਿਰ ਤੇ ਰੱਖ ਕੇ ਚੱਲੇ ਆ। ਤੇ ਪਤਾ ਫਿਰ ਕੀ ਕਿਹਾ ਬੱਚਿਆਂ ਨੇ ਉਹਨਾਂ ਨੇ? ਜਿਹੜਾ ਬੱਚਿਆਂ ਨੇ ਕਿਹਾ, ਉਹ ਅੱਲਾ ਯਾਰ ਖਾਂ ਜੋਗੀ ਨੇ ਲਿਖਿਆ। ਉਹ ਕਹਿੰਦੇ, "ਗੁਰਿਆਈ ਕਾ ਹੈ ਕਿੱਸਾ ਜਹਾਂ ਮੈਂ ਬਣਾ ਚਲੇ।" ਅਸੀਂ ਗੁਰਤਾ ਗੱਦੀ ਦੇ ਕੇ ਜਾਣ ਲੱਗੇ ਆਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ। ਗੁਰੂ ਕੇ ਪਿਆਰਿਓ, 7 ਸਾਲ ਦਾ ਬਾਬਾ ਫਤਿਹ ਸਿੰਘ ਤੁਹਾਨੂੰ ਇੱਕ ਜ਼ਿੰਮੇਵਾਰੀ, ਇੱਕ ਗੱਦੀ ਦੇ ਕੇ ਗਿਆ ਹੈ। ਉਸ ਗੱਦੀ ਤੇ ਬਿਠਾ ਕੇ ਉਹਨੇ ਉਮੀਦ ਲਾਈ ਸੀ ਇੱਕ। ਉਹ ਅੱਲਾ ਯਾਰ ਖਾਂ ਜੋਗੀ ਨੇ ਲਿਖਿਆ ਹੈ, "ہم جان دے کے اوروں کی جانیں بچا چلے، سکھی کی ہے نیوں سروں پر اٹھا چلے۔ گریائی کا ہے قصہ جہاں میں بنا چلے۔ گدی تخت و تاج اب قوم پائے گی۔" ਇਹ ਗੱਦੀ ਤੇ ਤਖਤ ਤਾਜ ਸਾਡੇ ਵਾਲਾ ਕੌਮ ਲੈ ਲੇਗੀ ਆਪਣੇ ਸਿਰ ਤੇ। ਹੁਣ ਆਪਾਂ ਸਾਰੇ ਉਹ ਕੌਮ ਆ, ਤੇ ਉਹ ਕੀ ਕਰੇਗੀ? "دنیا سے ظالموں کا نشاں تک مٹائے گی۔" ਪੂਰੇ ਸੰਸਾਰ ਵਿੱਚੋਂ ਜ਼ੁਲਮ ਦਾ ਨਾਮੋ ਨਿਸ਼ਾਨ ਮਿਟਾ ਦੇਣਗੇ। ਚੈੱਕ ਕਰਿਓ ਵੀ ਸੰਸਾਰ ਵਿੱਚੋਂ ਜ਼ੁਲਮ ਦਾ ਨਾਮੋ ਨਿਸ਼ਾਨ ਤਾਂ ਕੀ ਮੁੱਕਣਾ ਸੀ, ਸਾਡੇ ਘਰਾਂ ਚੋਂ ਨਹੀਂ ਮੁੱਕਿਆ ਅਜੇ, ਉਸ ਪੰਜਾਬ ਚੋਂ ਨਹੀਂ ਮੁੱਕਿਆ ਅਜੇ, ਸਰਹੰਦ ਚੋਂ ਨਹੀਂ ਮੁੱਕਿਆ ਅਜੇ, ਚਮਕੌਰ ਦੀ ਗੜ੍ਹੀ ਚੋਂ ਨਹੀਂ ਮੁੱਕਿਆ। ਗੁਰੂ ਬਾਬਾ ਮਿਹਰ ਕਰੇ। ਜਿਹੜੇ ਮਾਣ ਨਾਲ ਕਲਗੀਧਰ ਪਾਤਸ਼ਾਹ ਜੀ ਨੇ ਜਦੋਂ ਚਾਰ ਬੱਚੇ ਸ਼ਹੀਦ ਹੋ ਗਏ, ਕਹਿੰਦੇ, "ਬਾਪੂ, ਤੇਰੇ ਚਾਰੇ ਪੁੱਤ ਨਹੀਂ ਰਹੇ।" ਉਸ ਬਾਪੂ ਨੇ ਕਿਹਾ, "ਇਨ ਪੁੱਤਰਨ ਕੈ ਸੀਸ ਪੈ ਵਾਰ ਦਿਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਬਾਪੂ ਨੇ ਕਿਹਾ, ਕੀ ਹੋਇਆ ਮੇਰੇ ਚਾਰ ਨਹੀਂ ਰਹੇ, ਮੈਂ ਹਜ਼ਾਰਾਂ ਆਪਣੇ ਪੁੱਤ ਬਣਾ ਲਏ ਨੇ। ਉਹ ਅਜੀਤ ਜੁਝਾਰ ਜੋਰਾਵਰ ਫਤਿਹ ਸਿੰਘ ਬਣ ਕੇ ਵਿਖਾਈਏ ਜੇ ਉਹਨਾਂ ਮਹਾਨ ਬਾਬਿਆਂ ਨੂੰ ਯਾਦ ਕਰ ਰਹੇ ਹੋ। ਬਾਬਾ ਮਿਹਰ ਕਰੇ, ਆਪ ਸਾਰਿਆਂ ਦਾ ਧੰਨਵਾਦ।
ਬੋਲੇ ਸੋ ਨਿਹਾਲ।